ਕਰਦੇ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਚੱਲ ਰਿਹਾ ਚੋਣ ਪ੍ਰਚਾਰ, ਕੀ ਨਤੀਜੇ ਆਉਣ ਦੀ ਸੰਭਾਵਨਾ?
ਚੋਣ ਪ੍ਰਚਾਰ ਤੇ ਬਹੁਤ ਜ਼ਿਆਦਾ ਤੇਜ਼ੀ ਦੇ ਉੱਤੇ ਆ ਤੇ ਨਤੀਜਾ ਲਗਭਗ ਜਿਹੜਾ ਆ ਭਾਈ Mandeep Singh ਜੀ ਜਿਹੜੇ ਇੱਥੋਂ ਜਿੱਤ ਪ੍ਰਾਪਤ ਕਰਨਗੇ ਤਰਨਤਾਰਨ ਵਿਧਾਨ ਸਭਾ ਹਲਕੇ ਤੋਂ।
ਹੂੰ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਉਮੀਦਵਾਰ ਇਥੋਂ ਵਿਰੁੱਧ ਦੇ ਵਿੱਚ ਚੋਣ ਲੜ ਰਹੇ ਆ, ਉਹਨਾਂ ਨੂੰ ਕਿਵੇਂ ਦੇਖਦੇ?
ਵੇਖੋ, ਉਹਨਾਂ ਦਾ ਮੁਕਾਬਲਾ ਜਿਹੜਾ ਆ ਕੋਈ ਮੁਕਾਬਲਾ ਨਹੀਂ ਅਸੀਂ ਸਮਝਦੇ, ਸਿਰਫ ਸਾਡਾ ਮੁਕਾਬਲਾ ਜਿਹੜਾ ਅਸੀਂ ਜੋ ਮਹਿਸੂਸ ਕਰਦੇ ਸੀਗੇ ਕਿ ਸਾਡਾ ਮੁਕਾਬਲਾ ਜਿਹੜਾ ਆ ਉਹ ਆਮ ਆਦਮੀ ਪਾਰਟੀ ਦੇ ਨਾਲ ਆ, ਪਰ ਹੁਣ ਸਾਡਾ ਮੁਕਾਬਲਾ ਜਿਹੜਾ ਇਹ ਲੱਗ ਰਿਹਾ ਕਿ ਜਿਹੜੀ ਇਸ ਵਿਧਾਨ ਸਭਾ ਹਲਕੇ ਤੋਂ ਸੰਗਤ ਆ ਉਹਨੇ ਮੁਕਾਬਲਾ ਕਿਸੇ ਦੇ ਨਾਲ ਵੀ ਨਹੀਂ ਬਣਾਇਆ, ਉਹ ਸਾਰੇ ਥੱਲੇ ਹੀ ਨੇ ਤੇ ਵਿਧਾਨ ਸਭਾ ਹਲਕਾ ਤੋਂ ਜਿਹੜੀ ਜਿੱਤ ਆ ਉਹ ਭਾਈ Mandeep Singh ਜੀ ਦੀ ਪੱਕੀ ਹੈ।
ਪਰ ਸਾਰੀਆਂ ਪਾਰਟੀਆਂ ਵੱਲੋਂ ਇਹ ਨੈਰੇਟਿਵ ਸਿਰਜਿਆ ਜਾ ਰਿਹਾ ਹੈ ਕਿ ਪੰਥ ਦੇ ਨਾਂ ਤੇ ਵੋਟਾਂ ਮੰਗਣੀਆਂ ਬੰਦ ਕਰੋ, ਇਹ ਲੋਕ ਆ ਜਿਹੜੇ ਵਿਕਾਸ ਦੀ ਮੰਗ ਕਰਦੇ ਆ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਬਹੁਤ ਸੰਤਾਪ ਹੰਢਾਇਆ ਹੋਇਆ। ਇਸ ਚੀਜ਼ ਨੂੰ ਕਿਵੇਂ ਦੇਖਦੇ?
ਵੇਖੋ, ਇਹ ਜਿਹੜਾ ਏਰੀਆ ਆ ਇਹ ਬਿਲਕੁਲ ਪੰਥਕ ਏਰੀਆ ਆ। ਇੱਥੇ ਜਿਹੜਾ ਇਹ ਤੁਸੀਂ ਗੱਲ ਕੀਤੀ ਆ ਵਿਕਾਸ ਦੇ ਨਾਂ ਦੀ, ਵਿਕਾਸ ਦਾ ਗੱਲ ਹੋਣੀ ਚਾਹੀਦੀ ਆ, ਪਰ ਅਸੀਂ ਦੂਜੀਆਂ ਪਾਰਟੀਆਂ ਜਿਹੜੀਆਂ ਸਰਕਾਰਾਂ ਬਣਾ ਕੇ ਆਪਣੀਆਂ ਭੋਗ ਚੁੱਕੇ ਨੇ, ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਅੱਜ ਤੇ ਤੁਸੀਂ ਵਿਕਾਸ ਦੀਆਂ ਗੱਲ ਕਰਦੇ ਹੋ, ਜਦੋਂ ਕਿ ਇਹ ਇਲਾਕਾ ਪੰਥਕ ਆ, ਇੱਥੇ ਪਹਿਲੇ ਗੱਲ ਪੰਥ ਦੀ ਚੱਲਣੀ ਆ ਤੇ ਵਿਕਾਸ ਦੀ ਗੱਲ ਬਾਅਦ ਦੇ ਵਿੱਚ ਆ। ਪਰ ਜਿੱਥੇ ਜਿੱਥੇ ਅਸੀਂ ਪੰਥ ਦੀ ਗੱਲ ਕਰਨੀ ਆ ਉੱਥੇ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਆ ਤੇ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਲੋਕਾਂ ਨੂੰ ਕਿ ਸਾਡੀ ਸਰਕਾਰ ਆਉਣ ਤੇ, ਭਾਈ Amritpal Singh ਦੀ ਸਰਕਾਰ ਆਉਣ ਦੇ ਉੱਤੇ ਅਸੀਂ ਜਿਹੜਾ ਇੱਥੇ ਵਿਕਾਸ ਵੀ ਜਿਹੜਾ ਉਹ ਨਾਲ ਰੱਖਾਂਗੇ।
ਹੂੰ ਜਿਵੇਂ ਕਿ ਅ, ਅੰਮ੍ਰਿਤਪਾਲ ਵਾਰੀ ਇੱਥੇ ਹਵਾ ਚੱਲੀ ਸੀ, ਇੱਕ ਇੱਕ- ਇੱਕੋ ਹਵਾ ਚੱਲੀ ਸੀ, ਉਸ ਤਰ੍ਹਾਂ ਦਾ ਮਾਹੌਲ ਦੁਬਾਰਾ ਇੱਥੇ ਬਣ ਸਕਦਾ ਜਾਂ ਬਣਿਆ ਹੋਇਆ?
ਬਿਲਕੁਲ ਜੀ ਬਿਲਕੁਲ, ਜਿਸ ਤਰ੍ਹਾਂ ਦਾ ਭਾਈ Amritpal Singh ਜੀ ਖਾਲਸਾ ਜਿਹੜੇ ਲੋਕ ਸਭਾ ਮੈਂਬਰ ਨੇ, ਜਦੋਂ ਉਹ ਖਡੂਰ ਸਾਹਿਬ ਤੋਂ ਇਲੈਕਸ਼ਨ ਲੜੇ ਸੀਗੇ, ਜਿਸ ਤਰ੍ਹਾਂ ਦਾ ਉਦੋਂ ਮਾਹੌਲ ਸੀਗਾ ਇਸੇ ਤਰ੍ਹਾਂ ਦਾ ਹੀ ਮਾਹੌਲ ਜਿਹੜਾ ਆ ਹੁਣ ਆ ਤੇ ਗਾਂਹ ਸਤਾਈ ਦੇ ਵਿੱਚ ਵੀ ਜਿਹੜਾ ਆ ਇਸੇ ਤਰ੍ਹਾਂ ਦਾ ਲੋਕਾਂ ਨੂੰ ਵੇਖਣ ਵਾਸਤੇ ਮਿਲੇਗਾ।
ਜੇਕਰ ਇੱਥੋਂ Mandeep Singh ਜੀ ਜਿੱਤ ਪ੍ਰਾਪਤ ਕਰਦੇ ਆ ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਅ, ਸੱਤਾ ਪਾਰਟੀ ਆ ਉਹ ਖਤਮ ਹੋ ਸਕਦੀ ਆ?
ਹਾਂ ਬਿਲਕੁਲ, ਵੇਖੋ ਜਿਸ ਤਰ੍ਹਾਂ ਅਸੀਂ ਪਿੱਛੇ ਵੇਖ ਕੇ ਚੱਲੀਏ ਕਿ ਬੀਜੇਪੀ ਦੀ ਕੇਂਦਰ ਦੇ ਵਿੱਚ ਕੋਈ ਸਮਾਂ ਸੀਗਾ ਕਿ ਕੇਂਦਰ ਦੇ ਵਿੱਚ ਇੱਕ ਸੀਟ ਸੀਗੀ ਤੇ ਇੱਕ ਸੀਟ ਦੇ ਨਾਲ ਅੱਜ ਉਹ ਪੰਦਰਾਂ ਸਾਲ ਤੋਂ ਲਗਾਤਾਰ ਰਾਜ ਕਰਦੇ ਆ ਰਹੇ ਨੇ, ਤੇ ਇਹੋ ਹੀ ਸੇਮ ਜਿਹੜਾ ਆ ਉਹ ਦੁਹਰਾਇਆ ਜਾਣਾ ਆ ਪੰਜਾਬ ਦੇ ਲੋਕਾਂ ਨੇ ਕਿ ਜਿਹੜੇ ਬੰਦੇ ਅਸੀਂ ਪਹਿਲਾਂ ਨਕਾਰ ਚੁੱਕੇ ਆ ਉਹਨਾਂ ਨੂੰ ਛੱਡ ਦਿੱਤਾ ਜਾਊਗਾ, ਨਕਾਰਿਆ ਜਾਊਗਾ ਤੇ ਹੁਣ Amritpal Singh ਦੀ ਵਾਰੀ ਆ, ਅੰਮ੍ਰਿਤਪਾਲ ਦੀ ਸਰਕਾਰ ਇਹ ਜਿਹੜੀ ਅੱਜ ਇੱਥੋਂ ਤਰਨ ਤਾਰਨ ਤੋਂ Mandeep Singh ਦੀ ਸੀਟ ਜਿੱਤੀ ਜਾਣੀ ਆ, ਉਸ ਸੀਟ ਨੇ ਸਰਕਾਰ ਦਾ ਮੁੱਢ ਬੰਨਣਾ ਤੇ ਉਹ ਵੱਜ ਜਾਣਾ।
ਤਰਨਤਾਰਨ ਦੇ ਮੇਨ ਮੁੱਦੇ ਤੁਸੀਂ ਕੀ ਜਾਣ ਪਾਏ ਹੋ?
ਵੇਖੋ, ਜਿਹੜੇ ਤਰਨਤਾਰਨ ਦੀਆਂ ਸਮੱਸਿਆਵਾਂ, ਪਹਿਲੀ ਪੰਥਕ ਸਮੱਸਿਆਵਾਂ, ਬਾਕੀ ਜਿਹੜੀਆਂ ਵਿਕਾਸ ਦੀਆਂ ਸਮ- ਜਿਹੜੀ ਸਮੱਸਿਆ ਉਹ ਹਰ ਇੱਕ ਜਿੰਨਾ ਕੌਂਸਟੀਚੁਐਂਸੀ ਉੱਥੇ ਵਿਕਾਸ ਦੀ ਸਮੱਸਿਆ ਹੈਗੀ ਆ, ਪਰ ਇਹਨਾਂ ਲੋਕਾਂ ਨੇ ਵਿਕਾਸ ਜਿਹੜਾ ਉਹ ਨਹੀਂ ਸੀਗਾ ਕੀਤਾ। ਵਿਕਾਸ ਦੀ ਵੀ ਇਹਨਾਂ ਨੂੰ ਸਮੱਸਿਆ ਆਉਣੀ ਆ, ਪਰ ਸਭ ਤੋਂ ਵੱਡੀ ਸਮੱਸਿਆ ਜਿਹੜੀ ਇੱਥੇ ਨਸ਼ੇ ਦੀ ਸਮੱਸਿਆ, ਨਸ਼ਿਆ ਇੰਨਾ ਕੁ ਜ਼ਿਆਦਾ ਵਿਕ ਰਿਹਾ ਆ ਕਿ ਲੋਕਾਂ ਦੇ ਘਰ ਘਰ ਦੇ ਵਿੱਚ ਨਸ਼ਾ ਆ ਤੇ ਇਹਦੇ ਵਾਸਤੇ ਅਸੀਂ ਜ਼ਿੰਮੇਵਾਰ ਠਹਿਰਾਉਂਦੇ ਆ ਜਿਹੜੀ ਮੌਜੂਦਾ ਸਰਕਾਰ ਤੇ ਜਾਂ ਪਿਛਲੀਆਂ ਰੂਲ ਕਰ ਚੁੱਕੀਆਂ ਸਰਕਾਰਾਂ ਜਿਹੜੀਆਂ ਉਹ ਉਹ ਨਸ਼ੇ ਦੀਆਂ ਸਰਕਾਰਾਂ ਨੇ। ਤੇ ਅਸੀਂ ਇਹ ਗੱਲ ਦਾ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿ ਸਾਡੀ ਸਰਕਾਰ ਆਉਣ ਤੇ ਅਸੀਂ ਨਸ਼ਿਆਂ ਨੂੰ ਜ਼ਰੂਰ ਪਹਿਲੇ ਨੰਬਰ ਤੇ ਠੱਲ ਪਾਵਾਂਗੇ।
ਅ, ਜਿਵੇਂ ਕਿ ਦੂਜੇ ਪਾਸੇ ਅਕਾਲੀ ਦਲ ਬਾਦਲ ਵੱਲੋਂ Dharmi fouji ਦਾ ਪਰਿਵਾਰ ਖੜਾ ਹੈ, ਉਹਨਾਂ ਨੂੰ ਕਿਵੇਂ ਦੇਖਦੇ?
ਦੇਖੋ, Dharmi fouji ਅੱਜ ਬਾਦਲ ਨੂੰ ਯਾਦ ਆ ਗਏ। ਅੱਜ ਤੋਂ ਚਾਲੀ ਸਾਲ ਪਹਿਲਾਂ ਬਾਦਲ ਨੂੰ Dharmi fouji ਯਾਦ ਨਹੀਂ ਆਏ ਕਿ ਉਹਨਾਂ ਨੂੰ ਪਤਾ ਉਹਦਾ ਪ- ਪੈਰ ਨਹੀਂ ਲੱਗ ਰਹੇ ਪੰਜਾਬ ਦੇ ਵਿੱਚ, ਉਹ ਖਤਮ ਹੋ ਚੁੱਕਿਆ। ਅੱਜ ਉਹ Dharmi fouji ਨੂੰ ਕਰੇ ਮੈਂ ਲ- ਲੈ ਕੇ ਆਇਆ, ਪੰਥਕ ਪਾਰਟੀ ਆ ਵੀ ਅਕਾਲੀ ਦਲ ਬਾਦਲ, ਉਹ ਬਾਦਲਾਂ ਦੀ ਪਾਰਟੀ ਆ, ਨਾ ਕਿ ਕੋਈ ਪੰਥਕ ਪਾਰਟੀ ਆ।
ਸੋ ਤੇ ਇੱਥੇ ਜੋ ਆਪਣਾ ਤਰਨਤਾਰਨ ਦੇ ਵਿੱਚ ਅਸੀਂ ਜਿੱਦਣ ਦਾ ਵੀ ਭਾਈ ਸਾਹਿਬ ਦਾ ਚੋਣ ਪ੍ਰਚਾਰ ਸ਼ੁਰੂ ਹੋਇਆ, ਉਸੇ ਦਿਨ ਤੋਂ ਸਾਡੀ ਟੀਮ ਪਟਿਆਲੇ ਤੋਂ ਵਾਰਸ ਪੰਜਾਬ ਦੀ ਇੱਥੇ ਹੀ ਹਾਜ਼ਰ ਆ। ਅਸੀਂ ਇਕੱਲੇ ਇਕੱਲੇ ਪਿੰਡ ਗਏ ਆ, ਇੱਥੇ ਕੋਈ ਗਲੀਆਂ ਨਾਲੀਆਂ ਤੱਕ ਨਹੀਂ ਬਣੀਆਂ ਹੋਈਆਂ। ਔਰ ਇਹਨਾਂ ਨੇ ਇੱਕ ਵਿਕਾਸ ਕਰਾਇਆ, ਵਿਕਾਸ ਕਾਹਦਾ ਕਰਾਇਆ? ਨਸ਼ੇ ਦਾ ਵਿਕਾਸ। ਜਿਸ ਮਰਜ਼ੀ ਪਿੰਡ ਦੇ ਵਿੱਚ ਚਲੇ ਜਾਓ, ਸ਼ਾਮ ਟਾਈਮ ਉਹਨਾਂ ਦੇ ਘਰਾਂ ਵਿੱਚ ਬਹੁਤ ਜ਼ਿਆਦਾ ਨੌਜਵਾਨ ਘਰਾਂ ਦੇ ਨਸ਼ੇ ਦੀਆਂ ਪੁੜੀਆਂ, ਨਸ਼ੇ ਦੇ ਟੀਕੇ ਲਾਉਣ ਆਉਂਦੇ ਨੇ ਇਸ ਇਲਾਕੇ ਦੇ ਵਿੱਚ। ਅਸੀਂ ਪਟਿਆਲੇ ਜਾ ਕੇ ਦੇਖਿਆ, ਅਜੇ ਸਾਡੇ ਏਰੀਏ ਵਿੱਚ ਇੰਨਾ ਨਸ਼ਾ ਨਹੀਂ ਹੈ ਜਿੰਨਾ ਇਸ ਏਰੀਏ ਦੇ ਵਿੱਚ ਨਸ਼ਾ ਹੈ। ਉਹ ਕੀ ਵਿਕਾਸ ਕਰਾਇਆ ਇਹਨਾਂ ਨੇ? ਨਸ਼ੇ ਦਾ ਵਿਕਾਸ ਕਰਾਇਆ ਇੱਥੇ ਸਾਢੇ ਤਿੰਨ ਸਾਲਾਂ ਦੇ ਵਿੱਚ। ਜਿਹੜੇ ਕਹਿ ਰਹੇ ਸੀ ਅਸੀਂ ਇੱਕ ਹਫ਼ਤੇ ਦੇ ਵਿੱਚ ਨਸ਼ੇ ਨੂੰ ਠੱਲ ਪਾ ਦਾਂਗੇ, ਪਰ ਇਹ ਬਿਲਕੁਲ ਵੀ ਨਸ਼ੇ ਨੂੰ ਠੱਲ ਨਹੀਂ ਪਾ ਸਕੇ, ਸਗੋਂ ਇਹਨਾਂ ਨੇ ਨਸ਼ਾ ਜ਼ਿਆਦਾ ਵਧਾਇਆ ਹੈ।
ਜਿਵੇਂ ਕਿ ਤੁਸੀਂ ਨਸ਼ੇ ਦੀ ਗੱਲ ਕੀਤੀ ਹੈ, ਤਾਂ ਆਮ ਆਦਮੀ ਪਾਰਟੀ ਤੋਂ ਜਿਹੜੇ ਇੱਥੇ ਕੈਂਡੀਡੇਟ ਖੜੇ ਹੋਏ ਨੇ harmeet singh sandhu, ਉਹ ਕਿਸੇ ਸਮੇਂ ਅਕਾਲੀ ਦਲ ਤੋਂ ਵੀ ਚੋਣ ਲੜੇ ਆ, ਅੱਜ ਉਹ ਆਮ ਆਦਮੀ ਪਾਰਟੀ ਦੇ ਵਿੱਚ ਹੈ। ਇਹੀ bhagwantmann ਦੋ ਹਜ਼ਾਰ ਬਾਈ ਦੇ ਵਿੱਚ ਕਹਿੰਦੇ ਸੀ ਕਿ ਚਿੱਟਾ ਜੇ ਖਤਮ ਕਰਨਾ ਤਾਂ harmeet singh ਨੂੰ ਹਰਾਓ, ਅੱਜ ਉਹ ਕਹਿ ਰਹੇ ਕਿ ਚਿੱਟਾ ਖਤਮ ਕਰਨਾ ਤਾਂ harmeet singh ਨੂੰ ਜਿਤਾਓ।
ਦੇਖੋ ਜੀ, ਉਸ ਟਾਈਮ ਇਹਨਾਂ ਨੇ ਪੋਸਟਰ ਲਾਏ ਸੀ, ਮਜੀਠੀਏ ਦੇ ਵੀ ਲਾਏ ਸੀ, ਹਰਮੀਤ ਸੰਧੂ ਦੇ ਵੀ ਲਾਏ ਸੀ ਕਿ ਇਹ ਨਸ਼ੇ ਦਾ ਸੌਦਾਗਰ ਆ, ਵੀ ਇਸ ਨੂੰ ਹਰਾਓ। ਅੱਜ ਦੋ ਹਜ਼ਾਰ ਬਾਈ ਦੇ ਵਿੱਚ, ਅੱਜ ਸਾਢੇ ਤਿੰਨ ਸਾਲਾਂ ਬਾਅਦ ਉਹ ਇਹੋ ਜਿਹੀ ਕਿਹੜੀ ਮਸ਼ੀਨ ਆ ਜਿਹਦੇ ਵਿੱਚ ਹਰਮੀਤ ਸੰਧੂ ਨੂੰ ਕੱਢ ਕੇ ਇਹਨਾਂ ਨੇ ਦੁੱਧ ਚੋਂ ਧੋਤਾ ਬਣਾ ਤਿਆ ਵੀ ਇਹ ਅੱਜ ਨਸ਼ੇ ਦਾ ਵਪਾਰੀ ਨਹੀਂ। ਉਹ ਸਾਢੇ ਤਿੰਨ ਸਾਲ ਪਹਿਲਾਂ ਨਸ਼ੇ ਦਾ ਵਪਾਰੀ ਸੀ, ਅੱਜ ਨਸ਼ੇ ਦਾ ਵਪਾਰੀ ਨਹੀਂ ਰਿਹਾ। ਸੋ ਇਹਨਾਂ ਨੇ ਹਮੇਸ਼ਾ ਹੀ ਧੋਖਾ ਦਿੱਤਾ ਲੋਕਾਂ ਨੂੰ। ਲੋਕ ਚੰਗੀ ਤਰ੍ਹਾਂ ਜਾਣ ਚੁੱਕੇ ਨੇ, ਸਾਰੇ ਲੋਕ ਭਾਈ ਸਾਹਿਬ ਭਾਈ Mandeep Singh ਨਾਲ ਨੇ, ਭਾਈ ਅੰਮ੍ਰਿਤ ਸਿੰਘ, ਭਾਈ ਅੰਮ੍ਰਿਤਪਾਲ ਨਾਲ ਨੇ। ਜਿਸ ਤਰ੍ਹਾਂ ਭਾਈ ਸਾਹਿਬ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਬੜੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਮਾਝੇ ਦੇ ਵਿੱਚ, ਇਸੇ ਤਰ੍ਹਾਂ ਲੋਕ ਮਾਝੇ ਦੇ ਵਿੱਚ ਫੇਰ ਭਾਈ Mandeep Singh ਨੂੰ ਜਿਤਾਉਣਗੇ। ਕਿ ਇਸ ਪਰਿਵਾਰ ਦੀ ਬਹੁਤ ਬੜੀ ਕੁਰਬਾਨੀ ਆ। ਇਸ ਦੇ ਭਾਈ ਭਾਈ ਸੰਦੀਪ ਸਿੰਘ ਨੇ ਦੋ ਦੁਸ਼ਟਾਂ ਨੂੰ ਸੋਧਾ ਲਾਇਆ, ਇੱਕ ਸੰਦੀਪ ਸਿੰਘ, ਇੱਕ ਆਪਣਾ ਮੂਸੇ ਨੂੰ ਜੋ ਸੂਬਾ ਸਰਹੰਦ ਨੂੰ, ਤੇ ਦੂਜਾ ਸੂਰੀ ਨੂੰ, ਜਿਸ ਨੇ ਸਾਡੇ ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਗਲਤ ਬੋਲਦਾ ਸੀਗਾ, ਉਸ ਨੂੰ ਸੋਧਾ ਲਾਇਆ। ਤੇ ਸਾਡਾ ਫਰਜ਼ ਬਣਦਾ, ਕੌਮ ਨਾ ਕੌਮ ਨੂੰ ਇੱਡੇ ਵੱਡਾ ਫਰਜ਼ ਆ ਕਿ ਅੱਜ ਅੱਜ ਇਸ ਪਰਿਵਾਰ ਦਾ ਸਾਥ ਦੇਣਾ ਚਾਹੀਦਾ। ਵੋਟ ਬਹੁਤ ਛੋਟੀ ਚੀਜ਼ ਆ, ਪਰ ਇਹਨਾਂ ਦੀ ਕੁਰਬਾਨੀ ਬਹੁਤ ਵੱਡੀ ਆ। ਵੋਟਾਂ ਦਾ ਆਸਾ ਲਾਈ ਜਾਣੀਆਂ, ਫੇਰ ਸਤਾਈ ਚ ਆ ਜਾਣੀਆਂ, ਬੱਤੀ ਚ ਆ ਜਾਣੀਆਂ, ਪਰ ਕੁਰਬਾਨੀ ਪਰਿਵਾਰ ਦੀ ਬਹੁਤ ਵੱਡੀ ਆ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਆਉਣ ਵਾਲੀ ਗਿਆਰਾਂ ਤਰੀਕ ਨੂੰ ਚੌਦਾਂ ਨੰਬਰ ਬਾਲਟੀ ਦਾ ਬਟਨ ਦਬਾ ਕੇ ਭਾਈ ਸੰਦੀਪ ਸਿੰਘ ਜੀ ਨੂੰ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਰਾਜੇ ਵੜਿੰਗ ਦਾ ਨਿੱਤ ਇੱਕ ਨਵਾਂ ਬਿਆਨ ਆਉਂਦਾ ਹੈ, ਬੀਤੇ ਦਿਨੀ ਉਹਨੇ ਖਾਲਿਸਤਾਨ ਦਾ ਬਿਆਨ ਦਿੱਤਾ ਸੀ ਕਿ ਸਾਨੂੰ ਖਾਲਿਸਤਾਨ ਦੀ ਲੋੜ ਨਹੀਂ, ਸਾਨੂੰ ਹਿੰਦੁਸਤਾਨ ਚਾਹੀਦਾ। ਉਸ ਬਿਆਨ ਨੂੰ ਕਿਵੇਂ ਦੇਖਦੇ?
ਦੇਖੋ ਜੀ, ਬਿਆਨ ਖਾਲਸਾ ਬਣਾਉਣ ਦੀ ਜਿਹੜੀ ਇਹ ਚੱਲ ਰਹੀ ਹੈ ਜੀ, ਇਹ ਬਿਆਨਬਾਜ਼ੀ ਜਿਹੜੀ ਖਾਲਿਸਤਾਨ ਦੀ ਹੈ ਜਾਂ ਹਿੰਦੁਸਤਾਨੀ, ਇਹ ਵਾਲੀ ਕੋਈ ਬਿਆਨਬਾਜ਼ੀ ਨੂੰ ਅਸੀਂ ਕੋਈ ਜ਼ਿਆਦਾ ਅਹਿਮੀਅਤ ਨਹੀਂ ਦਿੰਦੇ। ਅਸੀਂ ਖਾਲਸਾ ਰਾਜ ਦੀ ਮੰਗ ਕਰਦੇ ਹਾਂ। ਕੋਈ ਵੀ ਜਿਹੜੀ ਵੀ ਟੀਮ ਪੰਜਾਬ ਦੇ ਉੱਤੇ ਰਾਜ ਕਰੇ, ਘੱਟੋ ਘੱਟ ਉਹ ਸਾਰੇ ਜਿਹੜੇ ਧਰਮਾਂ ਨੂੰ ਆ ਉਹ ਨਾਲ ਲੈ ਕੇ ਚੱਲੇ, ਉਹੀ ਖਾਲਸਾ ਰਾਜ ਅਸੀਂ ਚਾਹੁੰਦੇ ਹਾਂ। ਕੋਈ ਸਪੈਸ਼ਲ ਰਾਜ ਦੀ ਅਸੀਂ ਮੰਗ ਕਿਸੇ ਨੇ ਵੀ ਨਹੀਂ ਕੀਤੀ, ਉਹਦੇ ਅਸੀਂ ਬਿਆਨ ਦੀ ਨਿਖੇਧੀ ਵੀ ਕਰਦੇ ਹਾਂ ਜੀ।
ਖਾਲਸਾ ਰਾਜ ਕਿਵੇਂ ਦਾ ਚਾਹੁੰਦੇ ਹੋ ਤੁਸੀਂ?
ਖਾਲਸਾ ਰਾਜ ਇਸ ਤਰ੍ਹਾਂ ਜੀ, ਸਾਰੇ ਧਰਮਾਂ ਦਾ ਸਤਿਕਾਰ ਹੋਵੇ ਉਹਦੇ ਵਿੱਚ ਜੀ, ਕੋਈ ਵੀ ਧਰਮ ਦਾ ਜਿਹੜਾ ਵੀ ਆਪਣਾ ਪ੍ਰਚਾਰ ਆਰਾਮ ਨਾਲ ਕਰ ਸਕੇ, ਕਿਸੇ ਨੂੰ ਬਿਨਾਂ ਵੀ ਮਤਲਬ ਜਿਸ ਤਰ੍ਹਾਂ ਧਰਮ ਪਰਿਵਰਤਨ ਦੇ ਉੱਤੇ ਕਾਨੂੰਨ ਜਿਹੜੇ ਆ ਉਹ ਹੋਣੇ ਚਾਹੀਦੇ ਆ। ਧਰਮ ਪਰਿਵਰਤਨ ਕੋਈ ਮਤਲਬ ਆਮ ਜਿਹੀ ਗੱਲ ਨਹੀਂ ਹੈਗੀ, ਇਹ ਬਹੁਤ ਵੱਡਾ ਵਿਸ਼ਾ ਬਣ ਚੁੱਕਾ ਹੈ ਜੀ ਪੰਜਾਬ ਦੇ ਵਿੱਚ।
ਅੱਜ ਪੰਜਾਬ ਦੀ ਸਥਿਤੀ ਕਿਵੇਂ ਦੇਖਦੇ?
ਸਥਿਤੀ ਬਹੁਤ ਜ਼ਿਆਦਾ ਨਾਜ਼ੁਕ ਆ ਜੀ। ਸਾਰੀਆਂ ਚੀਜ਼ਾਂ ਦੇ ਵਿੱਚ ਸਰਕਾਰਾਂ ਫੇਲ ਹੈ, ਮੈਡੀਕਲ ਦੀ ਜਾਂ ਭਾਵੇਂ ਸਹੂਲਤਾਂ ਦੀ ਹੋਵੇ ਜਾਂ ਸਿੱਖਿਆ ਸੰਬੰਧੀ ਕੋਈ ਵੀ ਹੋਵੇ, ਸਾਰੇ ਹੀ ਪੱਖਾਂ ਤੋਂ ਸਰਕਾਰਾਂ ਫੇਲ ਹੋ ਚੁੱਕੀਆਂ ਨੇ।
ਜਿਵੇਂ ਕਿ ਦੋ ਅ, ਜਦੋਂ ਪੀਪੀ ਪਾਰਟੀ ਬਣਾਈ ਸੀ ਭਗਵੰਤ ਮਾਨ ਤੇ ਮਨਪ੍ਰੀਤ ਬਾਦਲ ਨੇ ਰਲ ਕੇ, ਉਦੋਂ ਇਹਨਾਂ ਦਾ ਇੱਕ ਬਿਆਨ ਆਇਆ ਸੀ ਭਗਵੰਤ ਮਾਨ ਦਾ, ਨਾਲ ਬੱਬੂ ਮਾਨ ਜੀ ਸਟੇਜ ਤੇ ਖੜੇ ਹੋਏ ਸੀ। ਇਹਨਾਂ ਨੇ ਕਿਹਾ ਸੀ ਕਿ ਇੱਕ ਵਾਰ ਜਿਤਾ ਦਿਓ, ਉਸ ਤੋਂ ਬਾਅਦ ਜੇ ਦੁਬਾਰਾ ਵੋਟਾਂ ਮੰਗਣ ਆਉਣਾ ਪਿਆ ਤਾਂ ਲੱਖ ਦੀ ਲਾਹਨਤ ਆ ਸਾਡੇ ਜਿੱਤਣ ਤੇ। ਪਰ ਅੱਜ ਦੋ ਹਜ਼ਾਰ ਬਾਈ ਤੋਂ ਲੈ ਕੇ ਤਿੰਨ ਸਾਲ ਹੋ ਗਏ ਲਗਾ- ਪਾਰਟੀ ਸਰਕਾਰ ਇਹਨਾਂ ਦੀ ਬਣੀ ਹੋਈ ਆ। ਹੁਣ ਦੇਖ ਰਹੇ ਹਾਂ ਕਿ ਇੱਥੇ ਸਾਰਾ ਪਰਿਵਾਰ ਉਹਨਾਂ ਦਾ ਚੋਣ ਪ੍ਰਚਾਰ ਦੇ ਵਿੱਚ ਲੱਗਿਆ ਹੋਇਆ। ਇਸ ਚੀਜ਼ ਨੂੰ ਕਿਵੇਂ ਦੇਖਦੇ?
ਇਸ ਚੀਜ਼ ਨੂੰ ਦੇਖੋ ਜੀ, ਉਹ ਕੰਮ ਉਹਨਾਂ ਨੂੰ ਜੋ ਕਰਨੇ ਚਾਹੀਦੇ ਸੀ, ਵਾਅਦੇ ਜਿਹੜੇ ਕੀਤੇ ਸੀ, ਉਹਨਾਂ ਚੋਂ ਇੱਕ ਵੀ ਨਹੀਂ ਪੂਰਨ ਹੋਇਆ। ਤੇ ਇਹ ਉਹਨਾਂ ਲਈ ਨਮੋਸ਼ੀ ਦੀ ਗੱਲ ਆ ਵੀ ਜਿਹੜੀਆਂ ਗੱਲਾਂ ਕਰਕੇ ਉਹ ਆਏ ਸੀ ਉਹਨਾਂ ਤੇ ਉਹ ਖੜੇ ਹੀ ਨਹੀਂ ਉਤਰੇ, ਖੜੇ ਨਹੀਂ ਰਹੇ। ਔਰ ਜਿਹਦੇ ਕਰਕੇ ਉਹਨਾਂ ਦਾ ਪਰਿਵਾਰ ਸਾਰੇ ਦਾ ਸਾਰਾ ਟੱਬਰ ਜਾਂ ਹੋਰ ਵੀ ਸਾਰੇ ਐਮ ਐਲ ਏ ਬਾਨਵੇਂ ਦੇ ਬਾਨਵੇਂ ਜਾਂ ਜਿੰਨੇ ਵੀ ਐਮ ਐਲ ਏ ਮੌਜੂਦ ਨੇ ਇਸ ਟਾਈਮ ਸਰਕਾਰ 'ਚ, ਸਾਰੇ ਲੱਗੇ ਹੋਏ ਆ। ਇਹ ਤਾਂ ਉਹਨਾਂ ਲਈ ਨਮੋਸ਼ੀ ਦੀ ਗੱਲ ਆ ਜਿਹੜੇ ਕਹਿੰਦੇ ਸੀ ਕਿ ਅਸੀਂ ਵਿਕਾਸ ਦੇ ਨਾਮ ਤੇ ਵੋਟਾਂ ਮੰਗਾਂਗੇ। ਵਿਕਾਸ ਨਾਮ ਦੀ ਤਾਂ ਕੋਈ ਚੀਜ਼ ਨਹੀਂ ਹੈਗੀ ਪੰਜਾਬ ਦੇ ਵਿੱਚ ਜੀ।
ਅੱਜ ਜਿੰਨੀਆਂ ਵੀ ਜਿੰਨੀਆਂ ਵੀ ਧਿਰਾਂ ਲੱਗੀਆਂ ਹੋਈਆਂ ਇੱਥੇ ਵੋਟਾਂ ਮੰਗਣ, ਉਹ ਸਾਰੇ ਇੱਕ ਦੂਜੇ ਦਾ ਵਿਰੋਧ ਕਰ ਰਹੇ ਆ, ਇੱਕ ਦੂਜੇ ਨੂੰ ਭੰਡਣ ਤੇ ਲੱਗੇ ਹੋਏ ਆ, ਪਰ ਵਿਕਾਸ ਕੋਈ ਵੀ ਨਹੀਂ ਗਿਣਾ ਰਿਹਾ ਆਪਣਾ ਕਿ ਅਸੀਂ ਜਦੋਂ ਸਾਡੀ ਸਰਕਾਰ ਸੀ, ਅਸੀਂ ਜਦੋਂ ਸੱਤਾ ਦੇ ਵਿੱਚ ਸੀ ਤਾਂ ਅਸੀਂ ਮਤਲਬ ਇਹ ਕੰਮ ਕੀਤੇ, ਸਾਨੂੰ ਕੰਮਾਂ ਦੇ ਆਧਾਰ ਤੇ ਵੋਟ ਪਾਓ।
ਇਹਨਾਂ ਨੇ ਜਿੰਨੇ ਵੀ ਕੋਈ ਵਾਅਦੇ ਕੀਤੇ ਨਾ ਸਾਡੇ ਨਾਲ, ਪੰਜਾਬ ਦੇ ਨਾਲ, ਜਿੰਨੇ ਦਿੱਲੀ ਤੋਂ ਲੈ ਕੇ ਧੜਾਲ ਜਿੰਨੇ ਵਾਅਦੇ ਕਰਕੇ ਗਏ ਆ, ਇਹ ਬਿਲਕੁਲ ਹੀ ਨਕਾਰ ਕਰਤੇ ਲੋਕਾਂ ਨੇ ਕਿ ਉਹ ਵਾਅਦਿਆਂ ਤੇ ਪੂਰੇ ਖਰੇ ਨਹੀਂ ਉਤਰੇ। ਕੋਈ ਵੀ ਇਹਨਾਂ ਵਾਅਦਾ ਸਾਰਾ ਕਰਕੇ ਆਮ ਆਮ ਕਹਿ ਕੇ ਲੋਕਾਂ ਕੋਲ ਵੋਟਾਂ ਲਈਆਂ ਤੇ ਲੋਕਾਂ ਨੇ, ਜਨਤਾ ਨੇ ਬਦਲਾਅ ਸਮਝਿਆ ਕਿ ਸੱਤਰ ਪਝੱਤਰ ਸਾਲ ਅੱਗੇ ਅਸੀਂ ਕੁੱਟ ਖਾਧੀ ਆ, ਚਲੋ ਹੁਣ ਇਹ ਸਰਕਾਰ ਨੂੰ ਦੇਖ ਲੈਂਦੇ ਆ। ਇਹ ਸਰਕਾਰ ਨੇ ਸੱਤਰ ਪਝੱਤਰ ਸਾਲ ਦਾ ਰਿਕਾਰਡ ਤੋੜਤਾ ਤਿੰਨਾਂ ਚੌਹਾਂ ਸਾਲਾਂ ਦੇ ਵਿੱਚ, ਬਿਲਕੁਲ ਲੋਕਾਂ ਦਾ ਸੱਤਿਆਨਾਸ਼ ਕਰ ਦਿੱਤਾ, ਰੋਡਾਂ ਤੇ ਲਾਏ ਲੋਕਾਂ ਨੂੰ। ਇਹਨਾਂ ਨੇ ਬਹੁਤ ਜ਼ਿਆਦਾ ਧੱਕਾ ਕੀਤਾ ਇਹ ਸਰਕਾਰ ਨੇ, ਆਮ ਪਾਰਟੀ ਨੇ।
ਪਰ ਉਹ ਤਾਂ ਕਹਿੰਦੇ ਸੀ ਦੋ ਹਜ਼ਾਰ ਸਤਾਈ ਦੇ ਵਿੱਚ ਫੇਰ ਸਰਕਾਰ ਬਣਾਵਾਂਗੇ।
ਬਿਲਕੁਲ ਜੀ, ਇਹ ਤੁਹਾਨੂੰ ਪਤਾ ਲੱਗਣ ਡਿਆ ਵਾ, ਜਨਤਾ ਨੂੰ ਪਤਾ ਸਭ। ਜੇ ਇਹਨੂੰ ਆਮ ਕਹਿ ਕੇ ਲੋਕਾਂ ਨੇ ਬਣਾ ਦਿੱਤਾ ਹੈ ਨਾ, ਤੇ ਇਹਨੂੰ ਨਕਾਰ ਵੀ ਲੋਕਾਂ ਨੇ ਹੁਣ ਕਰ ਦੇਣਾ ਵਾ।
ਅੱਜ ਇਹ ਆਮ ਪਾ- ਆਮ ਆਦਮੀ ਪਾਰਟੀ ਹੈ ਕਿ ਖਾਸ ਆਦਮੀ ਪਾਰਟੀ ਹੈ?
ਹਾਂਜੀ,
ਆਮ ਆਦਮੀ ਪਾਰਟੀ ਕਿ ਖਾਸ ਆਦਮੀ ਪਾਰਟੀ ਬਣ ਗਈ?
ਇਹ ਇਹ ਖਾਸ ਹੀ ਬਣ ਗਈ ਆਏ ਹੁਣ ਲੋਕਾਂ ਨੇ ਨਾ ਇਹਨਾਂ ਨੂੰ ਨਕਾਰਤਾ ਬਿਲਕੁਲ, ਦਖਲਅੰਦਾਜ਼ੀ ਕਰਤੀ ਇਹਨਾਂ ਦੀ। ਇਹ ਤਾਂਹੀਓ ਤੁਰੇ ਫਿਰਦੇ, ਭੱਜੇ ਫਿਰਦੇ ਆ, ਭਾਜੜਾਂ ਪਈਆਂ ਵਾ। ਇਹ ਦੇਖੋ ਸਿੱਖ ਕੌਮ ਜਾਗਦੀ, ਜ਼ਮੀਰਾਂ ਵਾਲੇ ਆ ਇੱਥੇ, ਉਹ ਜਿਹੇ ਨਹੀਂ ਜੇ ਲੋਕਾਂ ਨੇ ਇਹਨਾਂ ਦਾ ਬਦਲਾਅ ਕੀਤਾ ਹੈ ਨਾ ਆਮ ਸਮਝ ਕੇ, ਪਰ ਉਹਨਾਂ ਗੱਲਾਂ ਤੇ ਭਗਵੰਤ ਮਾਨ ਸਾਹਿਬ ਜਿਹੜੇ ਆ ਖਰੇ ਨਹੀਂ ਉਤਰੇ ਬਿਲਕੁਲ। ਬਾਨਵੇਂ ਦੇ ਬਾਨਵੇਂ ਜਿਹੜੇ ਐਮਐਲਏ ਨਾ ਬਿਲਕੁਲ ਉਹ ਜ਼ੀਰੋ ਹੋ ਗਏ ਆ ਵਕਤ, ਬਿਲਕੁਲ ਝਾੜੂ ਇਹਨਾਂ ਦਾ ਖਿਲਰ ਚੁੱਕਾ ਵਾ ਪੰਜਾਬ ਦੇ ਵਿੱਚੋਂ। ਇਹ ਉਮੀਦ ਨਾ ਰੱਖਣ ਦਿੱਲੀ ਵਾਲੇ, ਬਿਲਕੁਲ ਸੱਤਿਆਨਾਸ਼ ਕਰ ਦਿੱਤਾ ਇਹ ਪੰਜਾਬ ਦਾ ਇਹਨਾਂ ਨੇ। ਇਹਨਾਂ ਦਾ ਬਿਲਕੁਲ ਇਹਨਾਂ ਨੂੰ ਨਿਖੇਧੀ ਹੁਣ ਮੂੰਹ ਮੋੜਨਾ।